ਇਤਿਹਾਸ ਭਗਤ ਪੀਪਾ ਜੀ। ਭਗਤ ਪੀਪਾ ਜੀ ਇੱਕ ਪ੍ਰਸਿੱਧ ਭਗਤ ਹੋਏ ਹਨ, ਜੋ ਭਗਤੀ ਲਹਿਰ ਦੇ ਪ੍ਰਮੁੱਖ ਸੰਤਾਂ ਵਿੱਚੋਂ ਇੱਕ ਸਨ। ਇਹਨਾਂ ਦਾ ਜਨਮ 1408 ਈਸਵੀ ਵਿੱਚ ਰਾਜਸਥਾਨ ਵਿੱਚ ਕੋਟਾ ਤੋਂ 45 ਮੀਲ ਪੂਰਬ ਗੰਗੌਰਗੜ੍ਹ ਰਿਆਸਤ ਵਿੱਚ ਹੋਇਆ, ਜਿੱਥੋਂ ਦੇ ਇਹਨਾਂ ਦੇ ਪਿਤਾ ਰਾਜਾ ਸਨ। ਆਪ ਦੀਆਂ 12 ਰਾਣੀਆਂ ਸੀ, ਜਿਨ੍ਹਾਂ ਵਿੱਚੋਂ ਇੱਕ ਪਤਨੀ ਸੀਤਾ ਜੀ ਨੇ ਉਹਨਾਂ ਦਾ ਅੰਤ ਤੱਕ ਸਾਥ ਦਿੱਤਾ। ਇੱਕ ਪੁੱਤਰ ਰਾਜਾ ਦਵਾਰਕਾ ਦਾਸ ਸੀ। ਪੀਪਾ ਜੀ ਸ਼ੁਰੂ ਵਿੱਚ ਦੁਰਗਾ ਦੇ ਪੁਜਾਰੀ ਸਨ, ਪਰ ਉਹਨਾਂ ਦੀ ਤ੍ਰਿਪਤੀ ਨਹੀਂ ਹੋਈ। ਉਸ ਵੇਲੇ ਦੇ ਰਾਜੇ ਤੇ ਉਹਨਾਂ ਦੇ ਅਹਿਲਕਾਰ ਆਪਣੇ ਸੁੱਖਾਂ ਲਈ ਪ੍ਰਜਾ ਉੱਪਰ ਹਰ ਕਿਸਮ ਦੇ ਜ਼ੁਲਮ ਕਰਦੇ ਸੀ, ਪਰ ਉਹਨਾਂ ਵਿੱਚ ਕੁਝ ਚੰਗੀਆਂ ਰੂਹਾਂ ਵੀ ਸਨ। ਪੀਪਾ ਜੀ ਦਾ ਝੁਕਾਓ ਸ਼ਾਨੋ-ਸ਼ੌਕਤ ਵਿੱਚ ਰਹਿਣ ਦੇ ਬਾਵਜੂਦ ਵੀ ਅਧਿਆਤਮ ਵੱਲ ਸੀ। ਬਚਪਨ ਤੋਂ ਹੀ ਵੈਰਾਗੀ ਸਨ। ਸਾਧੂ, ਜੋਗੀਆਂ, ਸੰਨਿਆਸੀਆਂ ਦੀ ਸੇਵਾ ਕਰਨ ਦੀ ਲਗਨ ਸੀ। ਬਾਹਰ ਦੀ ਹਰ ਖੁਸ਼ੀ ਇਹਨਾਂ ਦੇ ਕੋਲ ਸੀ, ਪਰ ਇਹਨਾਂ ਦੀਆਂ ਮਨ ਦੀਆਂ ਲੋੜਾਂ ਕੁਝ ਹੋਰ ਹੀ ਸਨ। ਇਹਨਾਂ ਦਾ ਮਨ ਹਮੇਸ਼ਾ ਕਿਸੇ ਆਤਮਿਕ ਖੁਸ਼ੀ ਦੀ ਤਲਾਸ਼ ਵਿੱਚ ਭਟਕਦਾ ਰਹਿੰਦਾ। ਇੱਕ ਵਾਰੀ ਇੱਕ ਸਾਧੂਆਂ ਦੀ ਮੰਡਲੀ ਉਹਨਾਂ ਦੇ ਰਾਜ 'ਚ ਆਈ। ਉਹਨਾਂ ਨੇ ਭਜਨ ਕੀਰਤਨ ਕੀਤਾ। ਉਹਨਾਂ ਦੇ ਚਿਹਰੇ ਦਾ ਨੂਰ ਦੇਖ ਕੇ ਭਗਤ ਜੀ ਨੇ ਉਹਨਾਂ ਤੋਂ ਪੁੱਛਿਆ ਕਿ ਮੇਰੇ ਕੋਲ ਦੁਨੀਆ ਦੀ ਹਰ ਚੀਜ਼ ਹੈ, ਪਰ ਫਿਰ ਵੀ ਹਮੇਸ਼ਾ ਅਸ਼ਾਂਤ ਰਹਿੰਦਾ ਹਾਂ, ਪਰ ਤੁਹਾਡੇ ਕੋਲ ਕੁਝ ਨਹੀਂ, ਖਾਲੀ ਹੱਥਾਂ ਨਾਲ ਵੀ ਤੁਸੀਂ ਖੁਸ਼ ਤੇ ਸ਼ਾਂਤ ਹੋ, ਇਸ ਦਾ ਕੀ ਕਾਰਨ ਹੈ? ਤਾਂ ਸਾਧੂਆਂ ਨੇ ਉਹਨਾਂ ਨੂੰ ਭਗਤ ਰਾਮਾਨੰਦ ਦੀ ਸੰਗਤ ਕਰਨ ਨੂੰ ਕਿਹਾ। ਭਗਤ ਪੀਪਾ ਜੀ ਆਪਣੀਆਂ 12 ਰਾਣੀਆਂ, ਰਥ, ਹਾਥੀ, ਘੋੜੇ, ਨੌਕਰ ਚਾਕਰ ਸਮੇਤ ਮਹਿਲਾਂ ਵਾਲੀ ਸ਼ਾਨੋ-ਸ਼ੌਕਤ ਨਾਲ ਭਗਤ ਰਾਮਾਨੰਦ ਜੀ ਕੋਲ ਗਏ ਅਤੇ ਪੀਪਾ ਜੀ ਨੇ ਬਾਹਰ ਖੜ੍ਹੇ ਸੇਵਕ ਨੂੰ ਭਗਤ ਰਾਮਾਨੰਦ ਜੀ ਨੂੰ ਮਿਲਣ ਵਾਸਤੇ ਕਿਹਾ। ਉਹਨਾਂ ਨੇ ਮਨ੍ਹਾ ਕਰ ਦਿੱਤਾ, ਇਹ ਕਹਿ ਕੇ ਕਿ ਫ਼ਕੀਰਾਂ ਦਾ ਰਾਜੇ ਮਹਾਰਾਜਿਆਂ ਨਾਲ ਕੀ ਕੰਮ, ਉਹਨਾਂ ਨੂੰ ਕਹੋ ਖੂਹ ਵਿੱਚ ਜਾ ਕੇ ਛਲਾਂਗ ਲਗਾ ਦੇਵੇ। ਪੀਪਾ ਜੀ ਨੇ ਜਵਾਬ ਸੁਣ ਕੇ ਆਪਣੇ ਸਾਰੇ ਹਾਥੀ, ਘੋੜੇ, ਰਥ, ਰਾਣੀਆਂ ਸਭ ਕੁਝ ਵਾਪਸ ਭੇਜ ਦਿੱਤਾ। ਪਰ ਉਹਨਾਂ ਦੀ ਇੱਕ ਰਾਣੀ, ਜਿਨ੍ਹਾਂ ਦਾ ਨਾਂ ਸੀਤਾ ਸੀ, ਉਹ ਵਾਪਸ ਨਹੀਂ ਗਈ, ਇਹ ਕਹਿ ਕੇ ਕਿ ਪਤੀ ਤੋਂ ਬਿਨਾਂ ਮਹਿਲਾਂ ਦੀ ਸ਼ਾਨੋ-ਸ਼ੌਕਤ ਕਿਸ ਕੰਮ ਦੀ। ਸਾਰੀ ਦੌਲਤ ਜੋ ਨਾਲ ਲੈ ਕੇ ਆਏ ਸੀ, ਆਪਣੇ ਤੇ ਸੀਤਾ ਦੇ ਗਹਿਣੇ ਸਭ ਗਰੀਬਾਂ 'ਚ ਵੰਡ ਦਿੱਤੇ। ਰਾਮਾਨੰਦ ਜੀ ਦੇ ਹੁਕਮ ਅਨੁਸਾਰ ਖੂਹ ਵਿੱਚ ਛਲਾਂਗ ਮਾਰਨ ਲਈ ਦੌੜ ਪਏ। ਜਦ ਰਾਮਾਨੰਦ ਜੀ, ਜੋ ਅੰਤਰ ਧਿਆਨ ਵਿੱਚ ਸਨ, ਇਹ ਸਭ ਕੁਝ ਵੇਖਿਆ ਤਾਂ ਭਗਤ ਪੀਪਾ ਜੀ ਨੂੰ ਖੂਹ ਵਿੱਚ ਡਿੱਗਣ ਤੋਂ ਪਹਿਲਾਂ ਹੀ ਬਚਾ ਲਿਆ। ਉਸ ਤੋਂ ਬਾਅਦ ਉਹ ਰਾਮਾਨੰਦ ਦੇ ਚੇਲੇ ਬਣ ਗਏ। ਰਾਜ ਭਾਗ ਛੱਡ ਕੇ ਅਧਿਆਤਮਿਕ ਜਗਿਆਸਾ ਦੀ ਤ੍ਰਿਪਤੀ ਲਈ ਤੀਰਥ ਯਾਤਰਾ 'ਤੇ ਨਿਕਲ ਪਏ। ਬਾਣੀ ਰਚਦੇ, ਪ੍ਰਭੂ ਦੇ ਗੁਣਾਂ ਦਾ ਗਾਇਨ ਕਰਦੇ ਤੇ ਲੋੜਵੰਦਾਂ ਦੀ ਸੇਵਾ ਕਰਦੇ। ਦਵਾਰਕਾਪੁਰੀ ਦੀ ਯਾਤਰਾ ਸਮੇਂ ਇੱਕ ਮਿੱਤਰ ਦੀ ਸਹਾਇਤਾ ਕਰਨ ਲਈ ਦੋਨੋਂ ਪਤੀ-ਪਤਨੀ ਨੇ ਨੱਚ ਗਾ ਕੇ, ਵਜਾ ਕੇ ਧਨ ਇਕੱਠਾ ਕੀਤਾ। ਇਸ ਘਟਨਾ ਦੀ ਯਾਦ ਵਿੱਚ ਇੱਥੇ ਪੀਪਾ ਵਤ ਨਾਂ ਦਾ ਮੱਠ ਬਣਿਆ ਹੈ। ਗੰਗੌਰਗੜ੍ਹ ਵਿੱਚ ਅੱਜ ਵੀ ਉਹਨਾਂ ਦੀ ਗੱਦੀ ਕਾਇਮ ਹੈ ਅਤੇ ਤੀਰਥ ਯਾਤਰਾ ਤੋਂ ਬਾਅਦ ਫਿਰ ਉਹ ਆਪਣੀ ਪਤਨੀ ਸੀਤਾ ਦੇ ਨਾਲ ਟੋਡਾ ਨਗਰ ਰਾਜਸਥਾਨ ਦੇ ਇੱਕ ਮੰਦਰ 'ਚ ਰਹਿਣ ਲੱਗੇ।
ਗੁਰੂ ਨਾਨਕ ਦੇਵ ਜੀ ਨੇ ਆਪ ਜੀ ਦੀ ਰਚਨਾ ਆਪ ਜੀ ਦੇ ਪੋਤਰੇ ਅਨੰਤ ਦਾਸ ਦੇ ਕੋਲੋਂ ਟੋਂਡਾ ਨਗਰ ਵਿਖੇ ਪ੍ਰਾਪਤ ਕੀਤੀ। ਇਸ ਗੱਲ ਦਾ ਪ੍ਰਮਾਣ ਅਨੰਤ ਦਾਸ ਦੁਆਰਾ ਲਿਖੀ ਪਰਚਈ ਦੇ 25ਵੇਂ ਪ੍ਰਸੰਗ ਤੋਂ ਵੀ ਮਿਲਦਾ ਹੈ, ਜਿਸ ਵਿੱਚ ਉਸਨੇ ਲਿਖਿਆ ਹੈ ਕਿ ਪੰਜਨਦ ਪੰਜਾਬ ਤੋਂ ਇੱਕ ਨੌਜਵਾਨ ਸੰਤ ਨੇ ਰਚਨਾ ਉਸ ਪਾਸੋਂ ਲਈ ਸੀ। ਇਸ ਰਚਨਾ ਨੂੰ ਬਾਅਦ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਜਗ੍ਹਾ ਦਿੱਤੀ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਨੀਪ ਨਈਵੇਦਾ ਕਾਇਓ ਪੂਜਿਓ ਪਾਤੀ। ਕਈਓ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕੁਛ ਆਈਬੋ ਨਾ ਕੁਛ ਜਾਈਬੋ ਰਾਮ ਕੀ ਦੁਹਾਈ। ਰਹਾਉ। ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਵੈ ਸੋ ਪਾਵੇ। ਜੋ ਪ੍ਰਭ ਪੂਰੇ ਬ੍ਰਹਿਮੰਡ ਵਿੱਚ ਮੌਜੂਦ ਹੈ, ਉਹ ਮਨੁੱਖ ਦੇ ਹਿਰਦੇ ਵਿੱਚ ਵੀ ਮੌਜੂਦ ਹੈ। ਪੀਪਾ ਪ੍ਰਣਵੈ ਪਰਮ ਤਤ ਹੈ ਸਤਿਗੁਰ ਹੋਏ ਲਖਾਵੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਪੀਪਾ ਪਰਮ ਤੱਤ ਦੀ ਅਰਾਧਨਾ ਕਰਦਾ ਹੈ, ਜਿਸ ਦੇ ਦਰਸ਼ਨ ਪੂਰਨ ਸਤਿਗੁਰ ਦੁਆਰਾ ਕੀਤੇ ਜਾ ਸਕਦੇ ਹਨ। ਪੀਪਾ ਜੀ ਦੀ ਰਚਨਾ ਵਿੱਚ ਅਤਰਾਵਾਦ ਦੀ ਥਾਂ ਨਿਰਗੁਣ ਨਿਰਾਕਾਰ ਪਰਮਾਤਮਾ ਦੀ ਉਪਾਸਨਾ ਅਤੇ ਗੁਰੂ ਦੇ ਮਹੱਤਵ ਉੱਤੇ ਜ਼ੋਰ ਦਿੱਤਾ ਗਿਆ ਹੈ। ਪੀਪਾ ਜੀ ਦੇ ਨਾਂ ਨਾਲ ਸੰਬੰਧਿਤ ਦੋ ਪੋਥੀਆਂ ਸ੍ਰੀ ਪੀਪਾ ਜੀ ਬਾਣੀ ਅਤੇ ਸਰਬ ਗੁਟਕਾ ਦਾ ਜ਼ਿਕਰ ਮਿਲਦਾ ਹੈ, ਪਰ ਅਜੇ ਤੱਕ ਇਸ ਦੀ ਉਚਿਤ ਢੰਗ ਨਾਲ ਸੰਪਾਦਨਾ ਨਹੀਂ ਹੋਈ। ਆਪਣੇ ਸੱਤ ਰਾਗਾਂ ਵਿੱਚ 21 ਪੌੜੀਆਂ ਅਤੇ 11 ਸਾਖੀ ਦੋਹਰਿਆਂ ਦੀ ਰਚਨਾ ਕੀਤੀ ਦੱਸੀ ਜਾਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਧਨਾਸਰੀ ਰਾਗ ਪੰਨਾ 695 ਵਿੱਚ ਸੰਕਲਿਤ ਇੱਕ ਸ਼ਬਦ ਮਿਲਦਾ ਹੈ, ਜਿਸ ਵਿੱਚ ਰਹਾਉ ਦੀਆਂ ਦੋ ਤੁਕਾਂ ਤੋਂ ਇਲਾਵਾ ਦੋ ਦੋ ਤੁਕਾਂ ਦੇ ਦੋ ਦੋ ਪਦੇ ਹਨ। ਉਹਨਾਂ ਦੀ ਭਾਸ਼ਾ ਉੱਤੇ ਰਾਜਸਥਾਨੀ ਪ੍ਰਭਾਵ ਸਾਫ਼ ਨਜ਼ਰ ਆਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।